ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਤਹਿਸੀਲ ਖਡੂਰ ਸਾਹਿਬ ਦੀ ਮੀਟਿੰਗ ਕੀਤੀ ਗਈ ਹੈ। ਉਸ ਵਿੱਚ ਉਚੇਚੇ ਤੌਰ ਤੇ ਪਾਰਟੀ ਦੇ ਸੂਬਾ ਸਕੱਤਰ ਪ੍ਰਗਟ ਸਿੰਘ ਜਾਮਾ ਰਾਏ ਪਹੁੰਚੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਅੱਜ ਕੀ ਵਿਚਾਰ ਵਟਾਂਦਰਾ ਕੀਤਾ ਗਿਆ? ਹਾਂਜੀ।
ਅੱਜ ਪਾਰਟੀ ਦੀ ਇੱਥੇ ਜਨਰਲ ਬਾਡੀ ਮੀਟਿੰਗ ਸੀ ਤਹਿਸੀਲ ਦੀ, ਜਿਹਦੇ ਵਿੱਚ ਖਾਸ ਤੌਰ ਤੇ ਜਿਹੜਾ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਜਲੰਧਰ ਪੁੱਡਾ ਗਰਾਊਂਡ ਦੇ ਵਿੱਚ ਜਿਹੜਾ ਵਾ ਇੱਕ ਪਬਲਿਕ ਰੈਲੀ ਕੀਤੀ ਜਾ ਰਹੀ ਪੱਚੀ ਫਰਵਰੀ, ਉਸ ਰੈਲੀ ਦੀ ਤਿਆਰੀ ਸੰਬੰਧੀ ਯੋਜਨਾ ਬੰਦੀ ਕੀਤੀ ਗਈ ਹੈ ਤੇ ਨਾਲ ਜਿਹੜੇ ਪਾਰਟੀ ਦੀਆਂ ਬ੍ਰਾਂਚਾਂ, ਉਹਨਾਂ ਦੀਆਂ ਮੈਂਬਰਸ਼ਿਪ ਤੇ ਨਾਲ ਉਹਨਾਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਉਲੀਕਿਆ ਗਿਆ। ਇਹ ਜਿਹੜੀ ਰੈਲੀ ਆ, ਇਹ ਲੰਮੇ ਸਮੇਂ ਤੋਂ ਅਸੀਂ ਘੱਟ ਲਗਭਗ ਇੱਕ ਸਾਲ ਤੋਂ ਲਗਾਤਾਰ ਜਿਹੜੀ ਪਾਰਟੀ ਜਨਤਕ ਕਾਨਫਰੰਸਾਂ ਕਰਕੇ ਥੱਲੇ ਤਿਆਰੀ ਕੀਤੀ ਗਈ ਸੀ ਤੇ ਉਹਨੂੰ ਹੁਣ ਵੱਡੇ ਪੱਧਰ ਦੇ ਉੱਤੇ ਜਿਹੜਾ ਵੱਡਾ ਇਕੱਠ, ਜਿਹੜਾ ਇਤਿਹਾਸਕ ਇਕੱਠ ਹੋਊਗਾ ਜਲੰਧਰ ਦੀ ਧਰਤੀ ਦੇ ਉੱਤੇ, ਤੇ ਉਹਦੇ ਵਿੱਚ ਇਸ ਤਹਿਸੀਲ ਦੇ ਵਿੱਚੋਂ ਸੈਂਕੜੇ ਲੋਕ ਜਿਹੜੇ ਆ ਉਹ ਦਰਜਨਾਂ ਗੱਡੀਆਂ ਜਿਹੜੀਆਂ ਉਹਨਾਂ ਦੀ ਯੋਜਨਾਬੰਦੀ ਕੀਤੀ ਗਈ ਆ, ਜਿਹੜੀਆਂ ਉਹ ਇੱਥੋਂ ਲੈ ਕੇ ਜਿਹੜੇ ਆ ਇਹ ਕਾਫਲੇ ਦੇ ਰੂਪ ਦੇ ਵਿੱਚ ਜਲੰਧਰ ਪਹੁੰਚਣਗੇ। ਇਹ ਸਾਰੇ ਸਾਥੀਆਂ ਨੇ ਅੱਜ ਮਿਹਨਤ ਕਰਕੇ ਇਸ ਰੈਲੀ ਨੂੰ ਕਾਮਯਾਬ ਕਰਨ ਦਾ, ਇਹ ਜਿਹੜਾ ਫਾਸ਼ੀਵਾਦ ਤੇ ਕਾਰਪੋਰੇਟ ਦੀ ਲੁੱਟ ਆ, ਜਿਹੜਾ ਮੋਦੀ ਵੱਲੋਂ ਇੱਕ ਕੱਟੜ ਧਰਮ ਆਧਾਰਿਤ ਰਾਜ ਬਣਾ ਕੇ ਦਲਿਤਾਂ ਨੂੰ, ਘੱਟ ਗਿਣਤੀਆਂ ਨੂੰ, ਸੂਬਿਆਂ ਦੇ ਅਧਿਕਾਰਾਂ ਨੂੰ ਦੇ ਉੱਤੇ ਛਾਪਾ ਮਾਰਿਆ ਜਾ ਰਿਹਾ, ਉਹਦੇ ਵਿਰੋਧ ਦੇ ਵਿੱਚ ਹੋਣੀ ਆ। ਪੰਜਾਬ ਦੇ ਹੱਕੀ ਮਸਲੇ ਜਿਹੜੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਆ, ਉਹਨਾਂ ਦੇ ਹੱਲ ਲਈ ਇਹ ਹੋਣੀ ਆ ਤੇ ਕਿਰਤੀ ਵਰਗ ਦੀਆਂ ਸਾਰੀਆਂ ਸਮੱਸਿਆਵਾਂ, ਕਿਸਾਨੀ ਦਾ ਐਮਐਸਪੀ ਦਾ ਸਵਾਲ ਆ, ਮਜ਼ਦੂਰਾਂ ਦੀ ਘੱਟੋ ਘੱਟ ਦਿਹਾੜੀ ਦਾ ਸਵਾਲ ਆ, ਮਜ਼ਦੂਰਾਂ ਦੇ ਜਿਹੜੇ ਕਿਰਤ ਕਾਨੂੰਨ ਸੋਧੇ ਗਏ ਆ ਉਹਨਾਂ ਦਾ ਸਵਾਲ ਆ, ਤੇ ਇਹਦੇ ਨਾਲ ਔਰਤਾਂ ਦੇ ਉੱਤੇ ਜਿਹੜਾ ਜ਼ਬਰ ਆ ਜਾਂ ਸਮਾਜਿਕ ਨਿਆਂ ਦੀ ਜਿਹੜੀ ਲੜਾਈ ਆ, ਉਹਨੂੰ ਜਿਹੜਾ ਲੜਨ ਲਈ ਇਹ ਇੱਕ ਹੋਕਾ ਦੇਊਗੀ। ਉੱਥੋਂ ਇਹ ਆਪਣੀ ਜਿਹੜੀ ਆ ਰੈਲੀ ਦੇ ਵਿੱਚ ਉੱਥੋਂ ਹੋਕਾ ਦਿੱਤਾ ਜਾਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੀਤੀਗਤ ਰਾਜਸੀ ਬਦਲ, ਜਿਹੜਾ ਅਖੌਤੀ ਬਦਲ ਭਗਤ ਸਿੰਘ ਦੀਆਂ ਪੱਗਾਂ ਅੰਬੇਦਕਰ ਦੇ ਫੋਟੋਆਂ ਲਾ ਕੇ ਨਹੀਂ, ਉਹਨਾਂ ਦਾ ਵਿਚਾਰਧਾਰਾ ਦੇ ਤੌਰ ਦੇ ਉੱਤੇ ਜਿਹੜਾ ਰਾਜਸੀ ਤੌਰ ਦੇ ਉੱਤੇ ਕਿਰਤੀਆਂ ਦੇ ਪੱਖ ਦੀ ਨੀਤੀ ਬਣੇ, ਜਿਹੜੀ ਕਾਰਪੋਰੇਟ ਦੀ ਪੱਖ ਦੀ ਨੀਤੀ ਆ ਉਹ ਰੱਦ ਹੋਵੇ, ਉਹਦੇ ਲਈ ਇੱਕ ਬਦਲ ਉਸਾਰਨ ਲਈ ਜਿਹੜਾ ਵਾ ਇਹ ਕਿਰਤੀਆਂ ਦਾ ਵੱਡਾ ਹੰਬਲਾ ਹੋਊਗਾ। ਉਹਦੇ ਵਿੱਚ ਕਿਰਤੀ ਢੋਲ ਨਗਾਰਿਆਂ ਨਾਲ ਆਪਣੇ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣਗੇ।